ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਹਰਬਾਨਪੁਰਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਅੰਮ੍ਰਿਤਸਰ।
ਅਰਸ਼ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਚੰਗੇ ਰਿਕਾਰਡ ਵਾਲੀਆਂ ਗਾਵਾਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਹਮੇਸ਼ਾ ਜਦੋਂ ਵੀ ਆਈਦਾ ਹੁੰਦੀਆਂ। ਅੱਜ ਵੀ ਤੁਹਾਨੂੰ ਟੌਪ ਕਲਾਸ ਗਾਵਾਂ ਤੁਹਾਨੂੰ 6 ਵਿਖਾਉਣੀਆਂ, ਜਿਨ੍ਹਾਂ ਚੋਂ ਦੋ ਤਾਜ਼ੀਆਂ ਸੂਈਆਂ ਵਾ, ਇੱਕ ਬਿਲਕੁਲ ਤਿਆਰ ਆ ਤੇ ਬਾਕੀ ਤਿੰਨ ਜੋ ਥੋੜ੍ਹੇ ਥੋੜ੍ਹੇ ਦਿਨ ਖੜਦੀਆਂ। ਬਾਕੀ ਇੱਥੇ ਆਓ, ਆਪਣੀਆਂ ਵੇਖ ਚਾਖ ਕੇ, ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਬਾਕੀ ਜਿਸ ਤਰ੍ਹਾਂ ਦੇ ਵੀ ਕਿਸੇ ਵੀਰ ਨੇ ਗਾਂ ਲੈਣੀ ਆ, ਵੀਰ ਜੀ ਉਹਨਾਂ ਕੋਲ ਮਿਲ ਜਾਂਦੀ ਆ, ਜ਼ਿਆਦਾ ਤੋਂ ਜ਼ਿਆਦਾ ਦੁੱਧ ਵਾਲੀ ਵੀ ਤੇ ਹਿਸਾਬ ਦੇ ਦੁੱਧ ਵਾਲੀ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਭਾਈ, ਤੁਸੀਂ ਸੁਣਾਓ ਠੀਕ ਠਾਕ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ। ਮੇਨ ਟੂਲ ਪਲਾਜ਼ਾ ਜਿਹੜਾ ਜਲੰਧਰ ਰੋਡ ਤੇ ਅੰਮ੍ਰਿਤਸਰ, ਜਲੰਧਰ ਰੋਡ ਤੇ ਅੰਮ੍ਰਿਤਸਰ ਦਾ ਟੂਲ ਪਲਾਜ਼ਾ, ਨਾਲ ਹੀ ਆਪਣਾ ਘਰ, ਅੱਧਾ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
75085 14496।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਆਏ ਵੀਡੀਓ ਦੇ ਕਾਫੀ ਦਿਨਾਂ ਬਾਅਦ ਲੱਗੇ ਆ ਪਾਉਣ, ਤੇ ਹਨੇਰਾ ਵੀ ਚਲੋ ਹੋ ਗਿਆ ਵਾ, ਤੇ ਪਰ ਇਹ ਆ ਵੀ ਗਾਵਾਂ ਸਾਰੀਆਂ ਚੰਗੀਆਂ।
ਹਾਂਜੀ, ਚਲੋ ਗਾਈਆਂ ਆਪਣੀਆਂ ਟੌਪਰਾਂ ਹੀ ਆ। ਹਾਂਜੀ ਹਾਂਜੀ। ਤਿਆਰੀ ਤਿਉਰੀ ਹੈ ਨਹੀਂ ਆਪਣੀ, ਤੁਸੀਂ ਲੱਗ ਗਿਆ ਇਹ ਮੈਂ ਚਲਾਓ ਸਾਡੀ ਪਾਓ ਭਾਜੀ ਵੀਡੀਓ।
ਤੁਹਾਡੇ ਚਾਚਾ ਜੀ ਉਹਨਾਂ ਕੋਲ ਆਏ ਸੀ ਤੇ ਤੁਸੀਂ ਕਿ ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਕੋਈ ਆਪੇ ਦੱਸਦੀਆਂ ਵਾ, ਨਵਾਈਆਂ ਧਵਾਈਆਂ ਹੋਣ ਤੇ ਆਪੇ ਬੋਲਦੀਆਂ ਮੂੰਹੋਂ ਵੀ ਹਾਂ ਕੀ।
ਹਾਂਜੀ, ਮਾਲ ਕੋਈ ਲਿਬੜਾ ਤਿਬੜਿਆ ਕੋਈ ਨਵਾਇਆ ਨਵਾਇਆ ਨਹੀਂ ਆ। ਹਾਂਜੀ ਬਸ ਬਸ, ਹਾਂਜੀ, ਮਾਲ ਚੰਗਾ ਹੋਵੇ ਨਵਾਈਆਂ ਧਵਾਈਆਂ ਨੂੰ ਕਿਹੜਾ। ਸਹੀ ਗੱਲ ਆ ਵੀ ਹੁਣੇ ਆਈ ਹੈ ਵੈੜ।
ਠੀਕ ਆ, ਇਹ ਤਿਆਰੀ 'ਚ ਹੀ ਆ ਨਾ, ਇਹ ਰੈਡੀ ਅੱਜ ਜਾਂ ਕੱਲ੍ਹ ਤੱਕ ਸੂਪੂਗੀ ਹਨਾ।
ਹਾਂਜੀ, ਰੈਡੀ ਆ ਭਾਜੀ, ਰੈਡੀ ਬਿਲਕੁਲ। ਬਹੁਤ ਚੰਗੀ ਗਾਂ, ਟੌਪ ਕਲਾਸ ਹੈ ਜੀ।
ਤੋਰੋ ਫਿਰ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੁੱਧ ਭਾਜੀ 35-36 ਕਿਲੋ ਪਲੂਣ ਨੇ ਪਾਇਆ ਜਾਨੇ।
ਅੱਛਾ, ਪਿਛਲੇ ਸੂਏ ਜਿਹੜਾ ਪਹਿਲੇ ਸੂਏ ਇਹਨੇ 35-36 ਲੀਟਰ ਦੁੱਧ ਪਾਇਆ।
ਬਾਕੀ ਗਾਂ ਨੇ ਦੱਸਣਾ ਆ 35-36 ਕਿਲੋ ਵਾਲੀ।
ਆਹ ਦੇਖ ਸਕਦੇ ਜੀ। ਹੌਲੀ ਹੌਲੀ ਤੋਰ ਦੋ ਵੀਰ ਜੀ। ਥੱਲਿਓਂ ਬੜੀ ਕਮਾਲ ਦੀ ਆ ਜਿਹੜੀ।
ਬਾਹਰ ਕੱਢ ਦਈਏ।
ਲੈ ਜਾਓ ਉੱਥੇ ਸਾਹਮਣੇ ਘੁਮਾ ਲਿਓ। ਪੂਰਾ ਹਵਾਨਾ ਚੜਾਈ 'ਚ ਵੀ ਆ ਤੇ ਲੰਬਾਈ 'ਚ ਵੀ ਆ। ਚਲੋ ਭਲਾ ਹਵਾਨੇ ਤੇ ਜ਼ਰੂਰ ਪਈਆਂ ਵਾ, ਪਰ ਜਿਹੜਾ ਵਾ ਪੂਰੀ ਭਾਰੀ ਆ ਜਿਹੜੀ ਗਾਂ ਦੇ।
ਮੀਟਰ ਮੀਟਰ ਜਿੰਨਾ ਲੇਵਾ ਭਾਈ ਚੌੜਾ ਵਾ ਵਸ਼।
ਰੋਕ ਦੋ, ਰੋਕ ਦੋ ਇੱਕ ਮਿੰਟ, ਇੱਥੇ ਰੋਕਿਓ। ਆਹ ਦੇਖ ਸਕਦੇ ਜੇ। ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ, ਤੇ ਭਲਾਂ ਦੇਖ ਸਕਦੇ ਕਿਸ ਤਰ੍ਹਾਂ ਪਈਆਂ ਵਾ ਤੇ ਕਿੱਥੋਂ ਤੱਕ ਗਈ।
ਇਹ ਪਾਸੋਂ ਦਿਖਾ। ਪਰਾਂ ਪਰਲੇ ਬੰਨੇ ਵਿਖਾ ਦਿਓ ਭਾਜੀ, ਉਰਲੇ ਬੰਨੇ ਥੋੜੀ ਜਿਹੀ ਭਾਲ ਹੈਗੀ ਗਾਂ ਨੂੰ।
ਆਹ ਦੇਖ ਸਕਦੇ ਥਣ ਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਆ, ਗੁਲਾਬੀ ਰੰਗ ਦਾ ਥਣ ਆ। ਚਲੋ ਹੁਣ ਥੋੜਾ ਭਲਾਂ 'ਚ ਆ, ਪਰ ਇਹ ਆ ਵੀ ਭਾਵੇਂ ਕਿਸੇ ਨੇ ਹੱਥ ਨਾਲ ਚਵਾਈ ਕਰਨੀ ਆ ਤਾਂ ਵੀ ਚੱਲ ਜਾਣਾ, ਭਾਵੇਂ ਮਸ਼ੀਨ ਨਾਲ ਚਵਾਈ ਕਰਨੀ ਤਾਂ ਵੀ ਚੱਲ ਜਾਣਾ ਵਾ।
ਭਾਈ, ਮਸ਼ੀਨ ਨਾਲ ਨੇ ਲੈਣੀ ਕਿਸੇ ਨੇ ਹੱਥਾਂ ਨੇ ਤਾਂ ਐਡੀ ਗਾਂ ਬਹੁਤ ਟੌਪ ਕਲਾਸ ਭਾਜੀ ਗਾਂ, ਬਹੁਤ ਜ਼ਿਆਦਾ ਚੰਗੀ ਗਾਂ ਹੈ।
ਹਾਂਜੀ ਹਾਂਜੀ। ਬਾਕੀ ਚਲੋ ਕਿਸੇ ਫਾਰਮ ਵਾਲੇ ਵੀਰ ਨੇ ਖੜਨੀ ਆ। ਬਾਕੀ ਜਿਹੜੀਆਂ ਫਾਰਮ ਵਾਲੀਆਂ ਗਾਵਾਂ ਤਿਆਰ ਹੁੰਦੀਆਂ ਵਾ ਤੇ ਇੱਥੇ ਜਾ ਕੇ ਬਣਦੀਆਂ, ਦੇਖ ਸਕਦੇ ਜੀ। ਹਾਲੇ ਵੀ ਸੁਣਦਿਆਂ ਸੁਣਦਿਆਂ ਕੋਈ ਪਤਾ ਨਹੀਂ ਵੀ ਕਿੱਥੇ ਪਹੁੰਚ ਜਾਣਾ ਵਾ।
ਇੱਕ ਦੋ ਦਿਨ ਲੈ ਜਾਣੇ ਹਲੇ ਭਾਜੀ।
ਹੈਗੀ ਤਾਂ ਰੈਡੀ ਆ,
ਵੈਸੇ ਤੇ ਰੈਡੀ ਆ, ਸਫਰ ਸੁਫਰ ਨਾਲ ਕੋਈ ਪਤਾ ਨਹੀਂ ਹੁੰਦਾ, ਦਿਹਾੜੀ ਡੰਗ ਪਹਿਲਾਂ ਸੂਪ ਹੈ।
ਦੋ ਦਿਨ ਲੈ ਵੀ ਸਕਦੀ ਆ।
ਤੇ ਬਾਕੀ ਉੱਪਰੋਂ ਵੀ ਆਪਾਂ ਦੇਖ ਸਕਦੇ ਹਾਂ ਪੂਰੀ ਚੜਾਈ 'ਚ ਆ, ਨਿੱਗਰ ਆ ਗਾਂ ਜਿਹੜੀ।
ਹਾਂਜੀ, ਆ ਫੇਸ ਵਿਖਾਓ ਭਾਜੀ ਦਾ ਕੰਮ ਹੀ ਜੀ, ਦੇਖੋ ਫੇਸ ਕਿਹੋ ਜਿਹਾ।
ਹਾਂ, ਚਿਹਰਾ ਦੇਖ ਸਕਦੇ ਇਹਦਾ। ਠੀਕ ਹੈ ਜੀ।
ਬਾਕੀ ਸੀਮੈਂਟ ਟ੍ਰੇਲ ਮਿਲ ਜੂਗੀ ਇਹਦੀ।
ਬਾਕੀ ਡਿਟੇਲ ਸਾਰੀ ਮਿਲ ਜੂਗੀ, ਆਪ ਕਿਹੜੇ ਟੀਕੇ ਦੀ ਆ, ਗਾੜੀ ਕਿਹੜਾ ਲੱਗਾ ਆ।
ਹਾਂਜੀ,
ਹੁਣ ਥੋੜਾ ਹਨੇਰਾ ਹੋਇਆ ਵਾ ਤੇ ਹੁਣ ਕਾਪੀ ਲੱਭਣੀ ਨਹੀਂ।
ਥੋੜਾ ਟਾਈਮ ਘੱਟ ਆ। ਬਾਕੀ ਆਰਡਰ ਆਰਡਰ ਵਿਖਾ ਦਿਓ।
ਠੀਕ ਹੈ ਜੀ।
ਮਹਾਰਾਜ ਦੀ ਕਿਰਪਾ ਨਾਲ ਥੱਬੇ ਕਹਿ ਦਈਦਾ ਆਪਾਂ, ਪਰ ਥੱਬੇ ਲਾਏ ਆ।
ਹਾਂਜੀ, ਅਸਲੀ ਥੱਬੇ ਹੁੰਦੇ ਆ ਇਹ, ਹਨਾ।
ਗੱਲਾਂ ਨਾਲ ਚਲੋ ਸਾਰੇ ਕਹੀ ਜਾਂਦੇ ਆ, ਬਾਕੀ ਐਡਾ ਬਹਾਨਾ ਕਹਿ ਦਈਦਾ, ਐਡਾ ਬਹਾਨਾ।
ਹਾਂਜੀ ਹਾਂਜੀ, ਕਿੱਥੇ ਜਾਂਦੇ ਉਨੀ ਗਾਂ ਤੇ ਉਨੀ ਪਛਾਂ ਹੀ।
ਮੈਂ ਕਹਿੰਦਾ ਭਾਜੀ ਹਾਲੇ ਸਾਡੇ ਕੋਲ ਆਈ ਹੋਈ ਆ ਸਫ਼ਰ 'ਚ।
ਹਾਂਜੀ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਭਾਜੀ ਇਹਦਾ ਬਿਲਕੁਲ ਲੈਣ ਦੇਣ ਵਾਲਾ ਹੋਣਾ, ਫਿਕਸ ਜਿਹਾ ਹੀ।
ਹਾਂਜੀ,
ਮੁੱਲ ਭਾਵੇਂ 1.40 ਵੀ ਕਰ ਲਈਏ, 1.35, ਜਿਹੜਾ ਲੈਣ ਦੇਣ ਵਾਲਾ ਮੁੱਲ ਇਹਦੀ 1,05,000 ਰੁਪਇਆ ਆਪਾਂ ਲੈਣਾ ਜਿਹਦਾ। ਹਾਂਜੀ, 1,05,000 ਦੀ ਆਪਾਂ ਦੇਣੀ ਹੈ।
1,05,000। ਠੀਕ ਹੈ ਜੀ, ਠੀਕ ਹੈ। ਤੇ ਬਾਕੀ 19-21 ਮਾਨਤਾਨ ਹੋ ਜਾਊਗਾ। ਤੇ ਆਹ ਜਿਹੜੀ ਗਾਂ ਜੇ ਅੱਜ ਸਵੇਰੇ ਸੂਈ, ਬੱਚਾ ਕੀ ਆ ਗਿਆ ਮਗਰ?
ਇਹ ਭਾਜੀ ਸਵੇਰੇ ਸੂਈ ਮਾਰਨਿੰਗ ਟਾਈਮ, ਬਸ਼ ਬਹੁਤ ਟੌਪ ਦੀ ਵਛੀ ਦਿੱਤੀ ਇਹਨੇ।
ਫੀਮੇਲ ਕਾਫ ਆ ਗਿਆ। ਵੱਛੀ ਬੜੇ ਕਮਾਲ ਚੰਗੇ ਟੀਕੇ ਦੀ ਵੱਛੀ ਆਈ ਆ।
ਮੈਂ ਨਾ ਬਹੁਤ ਜ਼ਿਆਦਾ ਟੌਪ ਦੀ ਵਛੀ। ਆ ਦੇਖੋ,
ਨਾ ਦੇਖ ਸਕਦੇ ਪੂਰੀ ਵੱਛੀ ਦੀ ਜਿਹੜੀ ਹੁਣ ਤੋਂ ਹੀ ਹਾਈਟ ਲੈਂਥ ਬੋਡੀ weight ਜਿਹੜਾ ਦੂਸਰੇ ਬੱਚਿਆਂ ਨਾਲੋਂ ਜ਼ਿਆਦਾ ਵਾ।
ਮੈਂ ਨਾ ਵਛੀ ਨੇ ਜਾਨ ਹੀ ਕੱਢ ਦਿੱਤੀ, ਵੇਖੋ ਕਿੱਡਾ ਬੱਚਾ, ਬਹੁਤ ਜ਼ਿਆਦਾ ਚੰਗੀ ਵਛੀ ਦਿੱਤੀ ਹੈ।
ਹਾਂ ਦੇਖ ਸਕਦੇ ਪੂਰੀ ਤਗੜੀ ਵੱਛੀ। ਤੇ ਇਹਦੇ ਵੀ ਇੱਕ ਵਾਰੀ ਥਣ ਦੇਖ ਸਕਦੇ ਜੇ ਲਾਗੇ ਤੋਂ, ਇਹ ਅੱਜ ਹੀ ਸੂਈ ਆ।
ਇਹ ਆਪਣੇ ਸਵੇਰੇ ਸੂਈ ਹੈ, ਹੁਣ ਇੱਕੋ ਚਵਾਈ ਹੋਈ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਤੇ 22-23 ਕਿਲੋ ਪਹਿਲੇ ਸੂਏ ਕੱਢਿਆ ਇਹਨੇ,
ਪਿਛਲੇ ਸੂਏ ਦਾ 22-23 ਲੀਟਰ ਦਾ ਰਿਹਾ ਵਾ। ਤੁਹਾਨੂੰ ਮਿਕਸ ਜਿਹੀਆਂ ਗਾਵਾਂ ਦਿਖਾਉਣੀਆਂ, ਵਿੱਚ ਜ਼ਿਆਦਾ ਦੁੱਧ ਵਾਲੀਆਂ ਵੀ ਆਉਗੀਆਂ, ਵਿੱਚ ਹਿਸਾਬ ਦੇ ਦੁੱਧ ਵਾਲੀਆਂ ਵੀ ਆਉਗੀਆਂ, ਕਿਉਂਕਿ ਪੂਰਾ ਅਚਾਨਕ ਹੁਣੇ ਪਲਾਨ ਬਣਿਆ ਜਿਹੜਾ ਵੀਰ ਜੀ ਉਹਨਾਂ ਦਾ ਵੀਡੀਓ ਬਣਾਉਣ ਦਾ।
20 ਤੋਂ ਪਲੱਸ ਵਾਲੀ ਆ।
ਪਾਣੀ ਤੇ ਜਿਹੜਾ ਇਹਨੇ ਜਾਣਾ
ਇੱਧਰ
ਥੱਲਿਆਂ ਬੜੀ ਬਣੀ ਆ ਉੱਤੋਂ।
ਬਾਹਰ ਕੱਢਦੀ
ਕੋਈ ਨਹੀਂ, ਲੈ ਜਾਓ, ਲੈ ਉੱਥੇ ਸਾਹਮਣੇ ਘੁਮਾ ਲਿਆ। ਚਲੋ
ਦੁੱਧ ਭਾਜੀ 20 ਤੋਂ ਪਲੱਸ ਹੀ ਕਰੂਗੀ।
20 ਤੋਂ ਪਲੱਸ ਹੀ ਤਰ੍ਹਾਂ ਜਿਹੜਾ ਇਹਨੇ ਚੱਲਣਾ ਵਾ। ਅੱਜ ਲੈ ਆਓ,
ਬਾਕੀ ਵੱਡੀ ਗਾਂ ਆ, ਕੋਈ ਛੋਟੀ ਨਹੀਂ ਹੈ।
ਵੱਡੀਆਂ ਗਾਵਾਂ 'ਚ ਆ ਪੂਰੀ ਇਹ ਵੀ। ਇਹ ਆ ਵੀ ਚਲੋ ਤਾਜੀ ਸੂਈ ਆ, ਥੋੜੀ ਲੱਪੇ 'ਚ ਇੱਕ ਬੱਚਾ ਇਹਨੇ ਕਾਫੀ ਪਲਿਆ ਦਿੱਤਾ, ਵੱਡਾ ਬੱਚਾ ਦਿੱਤਾ,
ਬਾਕੀ ਬਰੀਕ ਬਰੂਕ ਬੜੀ ਆ ਗਾਂ।
ਬੜੇ ਕਮਾਲ ਦੀ ਆ ਜਿਹੜੀ ਥੱਲੇ।
ਬੱਚਾ ਵੇਖੋ ਭਾਜੀ ਕਿਹੋ ਜਿਹਾ ਬੱਚਾ ਅੱਜ ਵੀ ਕੋਈ ਲਈਏ 10,000 12,000 ਤੋਂ ਘੱਟ ਨਹੀਂ ਹੈਗਾ।
ਤੇ ਮੁੱਲ ਫਿਰ ਇਹਦਾ ਮੁੱਲ ਫਿਰ ਕਿੰਨਾ?
ਮੁੱਲ ਬਿਲਕੁਲ ਜਾਇਜ਼ ਆ ਭਾਜੀ, ਕੋਈ 65-70 ਨਹੀਂ ਕਰਨਾ, 55,000 ਦੀ ਕੱਢ ਦੇ ਦਈਏ।
55 ਦੀ।
ਹਾਂਜੀ,
ਚਲੋ 19-21 ਮਾਨਤਾਨ ਮੌਕੇ ਤੇ ਹੋ ਜਾਊਗਾ।
ਤਿੰਨ ਤਾਂ ਕਰ ਦਾਂਗੇ ਭਾਜੀ, 52,000 ਦੀ ਕਰ
ਅੱਛਾ, 52,000 ਦੀ। ਅੱਜ ਇਹ ਆ ਵੀ ਚਲੋ ਵਾਹਵਾ ਦਿਨਾਂ ਬਾਅਦ ਵੀਡੀਓ ਪਾਉਂਦੇ ਆ ਤੇ ਨਵਾਂ ਸਾਲ ਵੀ ਆਉਣ ਦਿਆ ਵਾ, ਤੇ ਅੱਜ ਇੱਕ ਹਿਸਾਬ ਦੇ ਖਾਲੀ ਨਹੀਂ ਮੋੜਨਾ ਕਿ।
ਬਿਲਕੁਲ ਲੈਣ ਦੇਣ। ਵੇਖੋ ਗਾਂ ਵੇਖੋ ਕਿੱਦਾਂ ਦੀ ਆ, ਬਿਲਕੁਲ ਸਾਫ ਸੁਥਰੀ ਗਾਂ ਆ। ਬਸ ਹਾਂਜੀ, ਸਹੀ ਆ, ਖਾਲੀ ਨਹੀਂ ਆ। ਵੇਖੋ ਭਾਈ 52,000 ਚ ਕੀ ਘੱਟ ਕਰਨਾ ਕੀ ਨਹੀਂ।
ਹਾਂਜੀ ਹਾਂਜੀ।
ਬੜੀ ਸਾਫ ਗਾਂ ਆ।
ਤੇ ਹੁਣ ਆ ਜਿਹੜੀ ਇਹ ਵੀ ਪੂਰੀ ਤਗੜੀ ਆ ਗਈ ਜਿਹੜੀ, ਇਹ ਤੇ ਪਹਿਲੇ ਨੰਬਰ ਵਾਲੀ ਦਾ ਮੁਕਾਬਲਾ ਇੱਕੋ ਜਿਹੀਆਂ।
ਬਾਕੀ ਚੁਆਈ ਦੀ ਇੱਕ ਨੰਬਰ ਹੋਊਗੀ। ਆਹ ਬਹੁਤ ਵੱਡੀ ਵੱਛੀ ਆ। ਇਹ ਸੂਈ ਨੂੰ ਹੋ ਗਏ ਭਾਜੀ ਅੱਜ ਤੋਂ ਹਫ਼ਤਾ ਹੋ ਗਿਆ ਸੂਈ ਨੂੰ।
ਅੱਛਾ,
ਹਾਂਜੀ, 6-7 ਦਿਨ ਹੋ ਗਏ। ਬੱਚਾ ਉੱਥੇ ਵਿਖਾ ਦਿੰਦੇ ਬੱਚਾ ਜੀ ਦਾ ਨਾੜੂ ਨਾਲ ਜੇ
ਇਹਦੇ ਮਗਰ ਕੀ ਜੇ? ਇਹਦੇ ਮਗਰ ਮੇਲ ਕਾਫ ਆ। ਵੱਛਾ ਇਹਦਾ ਵੀ ਪੂਰਾ ਪਲਿਆ ਵਾ।
6-7 ਦਿਨ ਹੋ ਗਏ ਸੂਈ ਨੂੰ।
ਜਿਸ ਤਰ੍ਹਾਂ ਦਾ ਫਾਰਮ ਵਾਲੇ ਟੀਕਾ ਭਰਾਉਂਦੇ ਉਹ ਆ, ਫਾਰਮ ਵਾਲੀ ਗਾਂ ਹੀ ਆ।
ਨਾਲੋਂ ਨਾਲ ਹੀ। ਹਾਂਜੀ, ਬੜੇ ਚੰਗੇ ਫਾਰਮ 'ਚ ਹੋਈ ਆ। ਦੁੱਧ ਇਸ ਵਕਤ ਹੋਊ ਭਾਜੀ 26 ਕਿਲੋ।
ਆਹ ਥਣ ਇਹਦੇ ਦੇਖ ਸਕਦੇ ਜੀ, ਬੜਾ ਪਿਆਰਾ ਥਾਣ।
ਦਿਖਾਉਂਦੇ ਨਾੜਾਂ ਨੂੜਾਂ ਸਾਰੀਆਂ ਇਹਦੀਆਂ, ਆਪਾਂ ਤੋੜ ਕੇ ਵਿਖਾ ਲਈਏ।
ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਈਏ। ਪੂਰੀ ਵੱਡੀ ਗਾਂ, ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ।
ਹਾਈਟ ਭਾਜੀ ਮੇਰੀ ਜਿੰਨੀ ਆ ਗਾਂ ਦੀ। ਅਡਰ ਪੂਰਾ ਫਿਕਸ ਜੇ ਇਹਦਾ।
ਫਿਕਸ ਅਡਰ ਦੀ ਆ।
ਤਿੰਨ ਸੂਏ ਬੰਦਾ ਚਾਰ ਪੀ ਲੇ ਭਾਵੇਂ, ਇਦਾਂ ਦਾ ਆਰਡਰ ਰਹੂਗਾ।
ਹੁਣ ਕਿੰਨਾ ਤਿਆਰ ਇਹਦੇ ਕੋਲ?
26 ਕਿਲੋ ਹੋਊਗਾ ਭਾਜੀ ਇਹਦਾ।
26 ਲੀਟਰ ਤਿਆਰ। ਕਿੰਨਾ ਕਰੀ ਜਾਊਗੀ ਇਹ?
ਜਿਹੜਾ ਸਹੀ 26 ਆਈ, ਉਹ ਗਲਤ ਨਹੀਂ 26।
ਹਾਂਜੀ, ਅੱਛਾ
ਦੁੱਧ ਭਾਜੀ 40 ਤੋਂ ਪਲੱਸ ਹੀ ਕਰਨਾ ਵੈੜ ਨੇ। ਵੇਖੋ ਹਾਈਟ ਵੇਟ ਕਿੱਡੀ।
ਅੱਛਾ, 40 ਦੇ ਲਾਗੇ ਜਿਹੜਾ ਇਹ ਜਾਊਗੀ ਕਹਿੰਦੇ, ਬਾਕੀ ਤੁਸੀਂ ਆਪਣੀ ਸਮਝ ਕਰਨੀ।
ਹਾਂਜੀ,
ਲੈ ਆਓ।
ਬਾਕੀ ਐਡੇ ਐਡੇ ਕੱਦ ਨਹੀਂ ਭਾਜੀ ਗਾਈਆਂ ਨੂੰ ਲੱਗਦੇ।
26 ਲੀਟਰ ਮੌਕੇ ਤੇ ਤਿਆਰ ਆ ਜਿਹੜਾ ਇਹਦੇ ਕੋਲ।
ਬਾਕੀ ਵੈੜ ਆ, ਗਾਂ ਨਹੀਂ ਆ।
ਕੱਦ ਪੂਰਾ ਘੋੜੀਆਂ ਵਰਗਾ ਆ ਜਿਹੜਾ,
ਬਾਕੀ ਗਾਂ ਵੀ ਬਹੁਤ ਟੌਪ ਕਲਾਸ ਆ।
ਬੜੇ ਚੰਗੇ ਰਿਕਾਰਡ ਵਾਲੀ ਆ। ਇਹੀ ਨਵਾ ਧਵਾ ਕੇ ਪਾਈਆਂ ਹੁੰਦੀਆਂ ਤੇ ਹੋਰ ਜ਼ਿਆਦਾ ਲਿਸ਼ਕਣੀਆਂ ਸੀ।
ਅੱਜ ਇੱਕ ਸੋਮਵਾਰ ਭਾਜੀ ਬੱਤੀ ਨਹੀਂ ਆਈ ਤੇ ਇੱਕ ਉਹਦਾ ਆਪਣਾ ਪਤਾ ਨਹੀਂ ਪੱਕਾ ਵੀਡੀਓ ਦਾ ਪਤਾ।
ਹਾਂਜੀ ਹਾਂਜੀ, ਇੱਕ ਅਚਾਨਕ ਹੁਣ ਸ਼ਾਮੀ ਜਿਹੜਾ ਪਲਾਨ ਬਣਿਆ ਵਾ ਤੇ ਉਹਦੇ ਕਰ ਨਵਾਈਆਂ ਨਹੀਂ ਆ ਇਹ ਗਾਵਾਂ।
ਇਹਦੀਆਂ ਨਾੜਾਂ ਨਾੜਾਂ ਨੂੜਾਂ ਵਿਖਾ ਦਿਓ ਅਡਰ ਤੇ ਕਿੱਦਾਂ ਦੀਆਂ।
ਇੱਕ ਵਾਰੀ ਅਡਰ ਦੇਖ ਸਕਦੇ ਇਹਦਾ ਚੰਗੀ ਤਰ੍ਹਾਂ, ਫਿਕਸ ਅਡਰ ਦੀ ਆ।
ਆ ਵੇਖੋ, ਬਿਲਕੁਲ ਫਿਕਸ।
ਤੇ ਆਹ ਦੇਖ ਸਕਦੇ ਹਵਾਨੇ ਦੇ ਨਾੜਾਂ ਜਿਹੜੀਆਂ ਇਹਦੀਆਂ ਦੋਨਾਂ ਪਾਸੇ ਹੀ ਇਸ ਤਰ੍ਹਾਂ ਵਾ।
ਬਹੁਤ ਜ਼ਿਆਦੀ ਭਾਜੀ ਪਿਆਰੀ ਗਾਂ ਆ।
ਆਹ ਚਿਹਰਾ ਇਹਦਾ ਵੀ ਦੇਖ ਸਕਦੇ ਜੀ।
ਵੇਖੋ ਹਾਈਟ, ਇੱਕ ਹਾਈਟ ਜੱਜ ਕਰਾ ਦਿਓ ਕਿੱਡੀ ਹੈ ਜੀ।
ਹਾਂਜੀ, ਵੀਰ ਦੀ ਆਪਣੀ ਹਾਈਟ ਵੀ ਚੰਗੀ ਆ ਤੇ ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੀ।
ਹਾਂਜੀ, ਇੱਧਰ ਵਿਖਾਓ ਭਾਜੀ ਨਾੜਾਂ ਕਿੱਦਾਂ ਦੀਆਂ ਵੈੜ ਦੇ।
ਆ ਬਹਿਣੀ ਵਾਲੇ ਪਾਸੇ ਤੋਂ ਵੀ ਦੇਖ ਸਕਦੇ, ਚੰਗੀ ਮੋਟੀ ਮੋਟੀ ਨਾੜ ਲੱਗੀ ਜਿਹੜੀ ਇਹਦੇ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਬਹੁਤ ਬਹੁਤ ਜੀ ਭਾਜੀ ਗਾਂ ਦੇ ਚਲੋ ਭਾਵੇਂ ਡੇਢ ਮੰਗ ਲਈ, ਭਾਵੇਂ 2 ਲੱਖ ਦੀ ਗਾਂ ਦੇ, 1 ਲੱਖ ਦੇ ਭਾਜੀ 15 ਹੀ ਦੇ ਦਈਏ।
ਹਾਂਜੀ, ਅੱਛਾ, 15 ਦੇ ਦੇਣੀ ਹੈ।
ਹਾਂਜੀ, ਇੱਕ ਪੰਜ ਦੀ ਭਾਜੀ ਦੇ ਦੇਣੀ ਹੈ ਬਿਲਕੁਲ।
19 ਕੀ ਕਰਨਾ ਮੰਨਦਾ?
ਹਾਂ, ਇੱਕ ਪੰਜ ਦੀ, ਜਿਹੜੀ ਚੰਗੀ ਲੱਗਦੀ ਗੱਭਣ ਲੈ ਲੈ, ਭਾਵੇਂ ਸੂਈ ਲੈ ਲੈ।
ਅੱਛਾ, ਇਹ ਵੀ ਇੱਕ ਪੰਜ ਦੀ, ਇੱਕ ਭਾਵੇਂ ਕੋਈ ਗੱਭਣ ਲੈ ਲੇ ਤੇ ਭਾਵੇਂ ਕੋਈ ਸੂਈ।
ਪਰ ਗਾਂ ਭਾਜੀ ਫੇਸਬੁੱਕ ਵਿਖਾ ਦਿਓ ਕਿੱਡੀ ਵੈੜ ਆ।
ਠੀਕ ਆ,
ਬਿਲਕੁਲ ਦੂਜਾ ਸੂਆ ਪ੍ਰੋਪਰ, ਬਹੁਤ ਟੌਪ ਕਲਾਸ ਭਾਜੀ ਗਾਂ।
ਠੀਕ ਆ। ਤੇ 26 ਲੀਟਰ ਕੋਈ ਚੋ ਕੇ ਲੈ ਜੇ ਹਨਾ।
ਹਾਂ, 26 ਕਿਲੋ ਇਸ ਟਾਈਮ ਜਿਹੜਾ ਹੈਗਾ ਮੌਕੇ ਤੇ।
ਤੇ ਆਹ ਜਿਹੜੀਆਂ ਗਾਂ ਜੇ ਹੁਣ ਆਹ ਵਾਲੀ
ਇਹ ਗੱਭਣ ਵੈੜ ਭਾਜੀ
ਇਹ ਵੀ ਪੂਰੀ ਤਗੜੀ ਆ ਹਨਾ, ਫੁੱਲ ਸਾਈਜ਼ ਆ।
ਫੁੱਲ ਸਾਈਜ਼ ਦੀ ਭਾਜੀ
ਇੱਕ ਮਿੰਟ ਰੁਕਿਓ। ਥਣ ਇਹਦੇ ਦੇਖ ਸਕਦੇ, ਗੁਲਾਬੀ ਰੰਗ ਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਆ, ਦੇਖ ਸਕਦੇ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਗਾਂ ਵੀ ਭਾਜੀ ਪੂਰੀ ਟੌਪ। ਇਹਨੇ ਭਾਈ 27 ਕਿਲੋ ਪਹਿਲੇ ਸੂਏ ਪਾਇਆ ਜੀ।
ਪਿਛਲੇ ਸੂਏ ਦਾ ਜਿਹੜਾ 27 ਲੀਟਰ ਦਾ ਦੁੱਧ ਜਿਹੜਾ ਤਾਂ ਕਹਿੰਦੇ ਵੀ ਰਿਹਾ ਵਾ। ਇਹਨੇ ਵੀ ਫਿਕਸ ਅਡਰ ਤਿਆਰ ਕਰਨਾ ਵਾ, ਜੇ ਦਿਨ ਖੜਦੀ ਆ ਜੇ।
ਇਹਨੇ ਭਾਈ 13 ਜਨਵਰੀ ਨੂੰ ਟਾਈਮ ਪੂਰਾ ਜਿਹੜਾ।
ਇਹਦਾ ਲੋਹੜੀ ਵਾਲੇ ਦਿਨ ਦਿਨ ਪੂਰੇ ਹੋਣੇ।
ਹਾਂ, 13 ਜਨਵਰੀ।
ਅੱਜ ਲੈ ਆਓ।
ਵੈੜ ਭਾਜੀ ਪੂਰੀ ਵੱਡੀ ਆ, ਪੂਰੀ ਵੱਡੀ ਟਰੱਕ ਜਿਹੀ ਮਸ਼ੀਨ।
ਹਾਂਜੀ,
ਮੈਂ ਕਿਉਂ ਸ਼ੁਰੂ ਕਰਦਾ
ਨਹੀਂ
ਹੈਪੀ ਭਾਜੀ, ਬਹੁਤ ਚੰਗੀ ਵੈੜ ਆ, ਬਿਲਕੁਲ ਸਾਫ ਸੁਥਰੀ।
ਭਾਈ ਯਾਰ ਢਿੱਲਾ ਆਪਾਂ ਦੇ ਤੇ ਇਹਦਾ ਫਿਰ ਮੁੱਲ?
13 ਤਰੀਕ ਨੂੰ ਦਿਨ ਪੂਰੇ ਜੇ ਵੈੜ ਦੇ। ਇਹ ਭਾਜੀ ਅਜੇ ਰੈਡੀ ਹੁੰਦੀ ਵੱਛੀ ਫੇਰ ਤੇ ਵਿਕਦੀ ਇੱਕ 10 20 ਦੀ।
ਹਾਂਜੀ।
ਇਹਦਾ ਬਾਅਦ ਲੈਣ ਦੇਣ ਵਾਲਾ ਮੁੱਲ 75,000 ਰੁਪਏ ਦੀ ਵੈੜ ਦੇਣੀ ਆਪਾਂ, ਬਿਲਕੁਲ ਲੈਣ ਦੇਣ।
ਅੱਛਾ, 75,000 ਦੀ। ਬਾਕੀ ਕੋਈ ਅੱਖੀ ਆਣ ਕੇ ਵੇਖੇ, ਜਿਹੜੀਆਂ ਪੂਰੀਆਂ ਤਕੜੀਆਂ ਗਾਵਾਂ ਵਾ, ਇਹ ਆਮ ਨੋਰਮਲ ਗਾਵਾਂ ਨਾਲੋਂ ਉੱਚੀਆਂ ਵਾ ਜਿਹੜੀਆਂ ਇਹ।
ਨਾਰਮਲ ਭਾਜੀ 65-70 ਹਜ਼ਾਰ ਦੀ ਨਾਰਮਲ ਗਾਂ ਹੋਈ ਆ। ਇਹ ਫਾਰਮ ਵਾਲੀ ਗਾਂ ਫਿਰ ਵੱਡੀ ਗਾਂ ਆ।
ਹਾਂਜੀ, ਠੀਕ ਆਹ ਥੋੜੀਆਂ ਫਿਰ ਵੀ ਜਿਸ ਤਰ੍ਹਾਂ ਆਮ ਨੋਰਮਲ ਆ ਗਈਆਂ ਵਾ ਹੁਣ।
ਇਹ ਮੀਡੀਅਮ ਸਾਈਜ਼ ਬੜੇ ਫੋਨ ਜੇ ਆਉਂਦੇ ਵੀਰਾਂ ਦੇ, ਬਹੁਤ ਫੋਨ ਆਉਂਦੇ ਆ, ਤੇ ਚਲੋ ਅਸੀਂ ਕਿਹਾ ਮੀਡੀਅਮ ਸਾਈਜ਼ ਵੀ।
ਇਹ ਮੀਡੀਅਮ ਸਾਈਜ਼ ਆ ਜਿਹੜੀਆਂ ਦੋ। ਸੂਆ ਇਹਦਾ ਪਹਿਲਾ ਹੀ, ਪਹਿਲਾ ਸੂਆ ਸੂਣਾ ਇਹਨੇ ਹਨਾ।
ਹਾਂਜੀ, ਪਹਿਲਾ ਸੂਆ ਭਾਜੀ।
ਤੇ ਇਹ ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ?
ਦੁੱਧ ਭਾਜੀ 20 ਕਿਲੋ ਕੱਢਣਾ ਚਾਹੀਦਾ, ਜਿੱਦਾਂ ਕੱਦ ਕੁੱਦ ਆ।
20 ਪਲੱਸ ਹੀ ਜਿਹੜੇ ਵੀ ਕਹਿੰਦੇ ਚੱਲੂਗੀ। ਨਿੱਕੇ ਨਿੱਕੇ ਜਿਹੇ ਸਿੰਗ ਤੇ ਹੈਗੇ ਆ,
ਮਾੜੇ ਮਾੜੇ ਫੋੜ ਫਾੜ ਜੀ। ਬਾਕੀ ਠੰਡੀ ਸੀਲ ਬਰਫ ਵਰਗੀ।
ਅਜੇ ਤਿਆਰ ਹੋਣੀ ਆ ਇਹ ਵੀ ਪੂਰੀ।
ਇਹਦਾ ਭਾਜੀ ਹਫਤਾ ਪਿਆ ਹਲੇ,
ਇੱਕ ਹਫਤਾ ਇਹਦਾ ਪਿਆ ਵਾ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਵੀ ਚੰਗਾ ਵਾ।
ਫੁੱਲ ਵੱਡੀ ਆ। ਰੇਟ ਜਿਹੜਾ ਆਪਾਂ ਦੇ ਦੇਣਾ ਨਾ ਭਾਜੀ, ਮੈਂ ਕਹਿੰਦਾ ਆਲ ਆਫ ਇੰਡੀਆ ਘੁੰਮ ਲੈ ਬੰਦਾ, ਉੱਥੋਂ ਨਹੀਂ ਇਹ ਰੇਟ ਮਿਲਣੀ ਗਾ ਜਿਹੜਾ ਰੇਟ ਆਪਾਂ ਦੇ ਦੇਣਾ ਗਾ।
ਅੱਛਾ, ਠੀਕ ਹੈ ਜੀ। ਅੱਜ ਸਾਰੇ ਰੇਟ ਬਿਲਕੁਲ ਹੀ ਜਿਹੜੇ ਨੋਰਮਲ ਆ।
ਮੈਂ ਨਾ ਰੇਟ ਤੁਸੀਂ ਆਪ ਕਹੋਗੇ ਬਿਲਕੁਲ ਜਾਇਜ਼ ਪਾਉਣ ਡਿਆ ਹੁਣ।
ਠੀਕ ਆ, ਅੱਜ ਨਵੇਂ ਸਾਲ ਦੇ ਆਫਰ ਹੀ ਇੱਕ ਹਿਸਾਬ ਦੇ।
ਬਸ ਬਸ ਗਾਈਆਂ ਉਧਰ ਹੀ ਵੱਜੀਆਂ ਆਪਣੇ ਕੋਲ ਪੰਜ ਸੱਤ ਵਿਕੀਆਂ ਕੁਝ,
ਆਹ ਦੇਖ ਸਕਦੇ ਥਣ ਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ।
ਵੇਚ ਕੇ ਹੋਰ ਲਿਆਵਾਂਗੇ। ਥਣ ਵੇਖ ਲਓ ਕਿਹੋ ਜਿਹਾ ਲੱਗਾ ਭਾਜੀ ਵੈੜ ਨੂੰ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਇੱਕ ਆਪਾਂ 60 ਮੰਗ ਲਈਏ ਤੇ ਭਾਵੇਂ 65 ਦਾ ਦੇ ਦਾਂਗੇ ਭਾਜੀ 46,000 ਰੁਪਏ ਦੀ ਵੈੜ, ਬਿਲਕੁਲ ਲੈਣ ਦੇ।
46,000 ਦੀ। ਪਹਿਲਾ ਸੂਆ ਵੈੜ 20 ਪਲੱਸ ਵਾਲੀ।
ਹਜ਼ਾਰ ਭਾਜੀ ਹੋਰ ਛੱਡ ਦਾਂਗੇ, 45 ਦੀ ਜਾਨ ਨੂੰ ਜੱਜ ਭਰਾ।
ਅੱਛਾ, 45,000 ਦੀ।
ਬਾਕੀ ਕੋ ਭਾਵੇਂ ਵੇਚਣ ਵਾਲਾ ਵੀ ਲੈ ਜੇ ਨਾ, 65,000 ਰੁਪਏ ਦੀ ਵੱਛੀ ਵਿਕਦੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੁਣ ਆਹ ਕੰਡ ਤੇ ਆ ਗਈ ਜਿਹੜੀ ਆਹ ਵਾਲੀ,
ਇਹ ਮੈਂ ਨਾ
ਇਹ ਵੀ ਗੱਭਣ ਆ।
ਇਹ ਵੀ ਤੋਹਫਾ ਹੀ ਹੈ।
ਤਸਵੀਰ ਹੀ ਆ ਭਾਜੀ।
ਆਹ ਥੱਲਿਆਂ ਦੇਖ ਸਕਦੇ ਜੀ ਇੱਕ ਵਾਰੀ।
ਇਹ ਬੰਦੇ ਦੀ ਦੁਕਾਨ ਸੀ ਭਾਜੀ ਫੀਡ ਫੂਡ ਦੀ, ਉਹਨੇ ਐ ਸ਼ੌਂਕਾਂ ਨਾਲ ਵੱਛੀ ਪਾਲੀ।
ਤੇ ਸੂਆ ਇਹਦਾ?
ਸੂਆ ਪਹਿਲਾ ਭਾਜੀ, ਪਲੂਣ
ਇਹ ਪਲੂਣ ਹੈ ਜੀ ਅਜੇ ਵੀ।
ਇਹਦਾ ਵੀ ਪਹਿਲਾ ਹੀ ਸੂਆ, ਪੂਰੀ ਗੋਲ ਆ, ਰਾਜੀ ਆ ਜਿਹੜੀ।
ਆ। ਬੜੇ ਬੜੇ ਚੰਗੇ ਫਾਰਮ 'ਚ ਵੱਛੀ ਲਿਆਇਆ ਸੀ, ਉਹਨੇ ਬੜੀ ਸੇਵਾ ਕੀਤੀ ਵਿਚਾਰੇ ਨੇ ਵੱਛੀ ਦੀ।
ਇਹ ਤੇ ਬੜੀ ਬਣੂਗੀ ਥੱਲਿਓਂ, ਬੜੀ ਭਰਨੀ ਆ।
ਉਹਦੀ ਗਾਈਆਂ ਸੂਬੀਆਂ ਤੇ ਉਹਦੇ ਕਰਕੇ ਇਹਨੇ ਵੱਛੀ ਦੇ ਦਿੱਤੀ ਸਾਨੂੰ।
ਤੇ ਇਹ ਕਿੰਨਾ ਕੁ ਦੁੱਧ ਪਹਿਲੇ ਸੂਏ ਚੱਲੇ?
ਪਹਿਲੇ ਸੂਏ ਭਾਈ ਜਿੰਨੀਆਂ ਨੂੰ ਫੀਡਾਂ ਤੇ ਪ੍ਰੋਡਕਟ ਚਰੇ ਆ ਨਾ, 20 ਤੋਂ ਬਾਹਰ ਬਾਹਰ ਵੱਛੀ ਦੁੱਧ ਕਰੂਗੀ ਪਹਿਲਾ ਸੂਆ ਹੀ।
ਜਾਣਾ ਚਾਹੀਦਾ 20 ਤੋਂ ਬਾਹਰ ਇਹਨੂੰ, ਜਿਹੋ ਜਿਹੀ ਹੈਗੀ ਆ।
ਜਿਆਦੀ ਸੁੰਦਰ ਵੱਛੀ ਹੈ,
ਜਾਤ ਬਹੁਤ ਵਛੀ।
ਠੀਕ ਹੈ ਜੀ,
ਕੋਈ ਨਵਾਈ ਧਵਾਈ ਨਹੀਂ ਪਈ, ਜਿੱਦਾਂ ਆਈਆਂ ਉਦਾਂ ਹੀ ਵੀਡੀਓ ਪਾ ਦੇਣ ਲੱਗੇ ਅੱਜ।
ਠੀਕ ਹੈ, ਬਿਲਕੁਲ।
ਹਾਂਜੀ, ਬਿਲਕੁਲ ਸੋਹਣੀ ਸੁਨੱਖੀ ਤੇ ਬੈਠਦਾਰ।
ਨਾਲੇ ਪੂਰਾ ਹਨੇਰਾ ਹੋ ਗਿਆ, ਰਾਤ ਹੋ ਗਈ ਪੂਰੀ।
ਜਿਹੜੇ ਬੰਦੇ ਨੇ ਇੱਕ ਅੱਧੀ ਗਾਂ ਲੈਣੀ ਨਾ ਘਰ ਚੋਣ ਨੂੰ, ਮੈਂ ਕਹਿੰਦਾ ਸ਼ੌਂਕ ਨਾਲ ਜਿਹਨੇ ਸੋਹਣੀ ਲੈਣੀ ਵੱਛੀ, ਪੂਰੀ ਜਾਤ ਪਾਤ ਵੱਛੀ ਚ ਆ।
ਹਾਂਜੀ, ਜਿਹਨੇ ਸ਼ੌਂਕ ਨਾਲ ਰੱਖਣੀ ਆ ਨਾ, ਸ਼ੌਕੀਨ ਵੈੜ ਆ ਪੂਰੀ ਆਪ। ਹਾਂਜੀ, ਲੈ ਜਾਓ।
ਸ਼ੌਂਕ ਨਾਲ ਰੱਖਣ ਵਾਲੀ ਵੈੜ ਹੈ ਜਿਹੜੀ ਆ, ਇਹ ਤਿਆਰ ਹੋਣੀ ਆ ਥੱਲਿਓਂ ਪੂਰੀ ਹਜੇ।
ਇੱਧਰ ਦੇਖੋ।
ਬਾਕੀ ਇਹ ਵੀ ਕੋਈ ਅੱਖੀਂ ਆਣ ਕੇ ਵੇਖੇ ਇੱਕ ਵਾਰੀ, ਫੇਰ ਪਤਾ ਲੱਗੂਗਾ ਵੀ ਕਿਹੋ ਜਿਹੀਆਂ ਵੈੜਾਂ ਵਾ ਇਹ।
ਬਿਲਕੁਲ ਭਾਈ ਸਾਫ ਦਾਣਾ ਜੇ।
ਥਣ ਬੜਾ ਸਵਾਦੀ ਆ, ਵੇਖੋ ਜੀ।
ਮਸ਼ੀਨ ਨਾਲ ਇੱਕ ਹਫਤਾ ਲੈਣਾ।
ਠੀਕ ਹੈ ਜੀ।
ਬਹੁਤ ਥਣ ਸੋਹਣੇ ਆ ਵੱਛੀ ਦੇ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਬਿਲਕੁਲ ਜਾਇਜ਼ ਹੀ ਆ।
ਕਿੰਨਾ ਕੁ?
ਕਿੰਨਾ ਕਰੀਏ?
ਆਪ ਹੀ ਕਰ ਦੋ ਜਾਇਜ਼ ਜਾ ਕੇ।
ਬਿਲਕੁਲ ਲੈਣ ਦੇਣ।
ਹਾਂਜੀ।
ਜਿਹਦੇ ਭਾਈ 100 ਰੁਪਏ, ਚੱਲ 200 ਕਰ ਦਾਂਗੇ ਛੋਟ। ਇਹ 60,000 ਚ 200 ਰੁਪਏ ਛੋਟ ਹੋਣੀ ਜੀ ਭਾਈ।
60,000 ਦੀ।
ਬਸ 200 ਰੁਪਏ ਛੋਟ ਜੇ ਕੋਈ ਸਾਢੇ
ਬਾਕੀ ਇਹ ਆ ਵੀ ਜਿੱਦਣ ਪੂਰੀ ਤਿਆਰ ਹੋ ਗਈ।
2000 ਛੋੜ ਕਰ ਦਾਂਗੇ ਯਾਰ 60 ਚ।
ਅੱਛਾ, 200 ਦੇ ਨਾਲ ਜ਼ੀਰੋ ਇੱਕ ਹੋਰ ਲੱਗ ਗਈ ਜੇ।
ਹਾਂ ਜੀ,
2000 ਹੀ ਛੋਟ। 56 ਦੇ ਚ ਰੁਪਈਆ ਪੈ ਜਾਣਾ 500 ਆਪਾਂ ਨੂੰ।
2000 ਜਾਨ। ਚਲੋ ਕੋਈ ਗੱਲ ਨਹੀਂ।
58,000 ਰੁਪਏ ਦੀ ਵੈਟ ਦੇਣੀ ਆ।
ਅੱਛਾ।
ਹਾਂਜੀ, ਮੇਰਾ ਵੀਰ ਕੋਈ 57,990 ਵਾਲਾ ਆਪਣਾ ਫੋਨ ਲਾਵੇ।
ਅੱਛਾ, ਠੀਕ ਆ।
ਹਾਂਜੀ, ਬਾ ਬਿਲਕੁਲ ਲੈਣ ਦੇਣ ਵੱਛੀ ਦਾ ਰੇਟ ਜੇ। ਭਾਵੇਂ ਵੱਛੀ ਵੇਖ ਲਓ ਭਾਜੀ ਕਿਹੋ ਜੀ, ਭਾਵੇਂ ਆ ਜੋੜਾ ਵਪਾਰੀ ਵੀ ਲੈ ਜਾਊਗਾ ਨਾ ਕੋਈ, ਤੇ ਤਾਂ ਵੀ ਕੋਈ 20,000 ਕਮਾ ਲਊਗਾ।
ਹਾਂਜੀ। ਹਾਂਜੀ, ਤੇ ਜੇ ਕਿਸੇ ਨੇ ਤਿਆਰ ਕਰਨੀਆਂ ਵਾ, ਉਹਦੇ ਲਈ ਵੀ ਚੰਗੀਆਂ।
ਬਿਲਕੁਲ ਜਾਇਜ਼ ਰੇਟ। ਹਾਂ, ਬਿਲਕੁਲ ਸਾਫ ਸੁਥਰੀਆਂ ਆ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ
ਸਿੰਗਾਂ ਵਾਲੀ ਵੇਖ ਲਓ, ਸਾਰੀਆਂ ਗਾਈਆਂ ਨਾਲੋਂ ਗਾਂ ਵੱਡੀ ਆ।
ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ।
ਭਾਵੇਂ ਘਰ ਚੋਣ ਵਾਲਾ ਲੈ ਜਾਵੇ।